ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। UK ਨੂੰ ਲੈ ਕੇ ਬੜੇ ਦਿਲਚਸਪ ਅੰਕੜੇ ਆ ਰਹੇ ਨੇ। ਇਹੀ ਕਾਰਨ ਨੇ ਕਿ UK ਦੀ ਸਰਕਾਰ ਬਹੁਤ ਉਤਸ਼ਾਹਿਤ ਹੈ ਕਿ ਬਹੁਤ ਵੱਡੀ ਗਿਣਤੀ 'ਚ ਇੰਡੀਅਨ ਸਟੂਡੈਂਟਸ ਫੇਰ UK ਦਾ ਰੁਖ ਕਰ ਰਹੇ ਨੇ, ਜਿਹੜੇ ਕਿਸੇ ਵੇਲੇ canada ਔਰ australia ਵੱਲ ਜ਼ਿਆਦਾ ਮੂਵ ਕਰ ਰਹੇ ਸੀ। ਹੁਣ ਇਹਦੇ ਪਿੱਛੇ ਜਦੋਂ ਵੱਖ-ਵੱਖ ਕਾਰਨ ਦੇਖਦੇ ਹਾਂ ਤੇ ਵੱਡਾ ਕਾਰਨ ਆਰਥਿਕਤਾ ਅਤੇ ਨੌਕਰੀਆਂ, fees ਅਤੇ jobs. Canada ਦੇ ਵਿੱਚ fees ਬਹੁਤ ਜ਼ਿਆਦਾ ਹੈ ਅੱਜ ਦੇ ਸਮੇਂ 'ਚ। australia ਦੇ ਵਿੱਚ ਵੀ ਜੇ ਤੁਸੀਂ ਮਾਸਟਰ ਡਿਗਰੀ ਜਾਂ ਅੰਡਰ ਗ੍ਰੈਜੂਏਟ ਡਿਗਰੀ ਕਰਨੀ ਹੈ ਤੇ ਤੁਹਾਨੂੰ ਕਾਫੀ ਪੈਸੇ ਖਰਚਣੇ ਪੈਂਦੇ ਨੇ, ਪਰ UK 'ਚ canada ਔਰ australia ਦੇ ਮੁਕਾਬਲੇ ਘੱਟ fees ਦੇ ਜ਼ਰੀਏ ਵਿਦਿਆਰਥੀ ਉੱਥੇ ਜਾ ਕੇ ਪੜ੍ਹਦਾ ਵੀ ਹੈ ਔਰ australia ਔਰ canada 'ਚ ਅਕਮੋਡੇਸ਼ਨ ਦੀ ਦਿੱਕਤ ਵੀ ਹੈ ਔਰ ਕੰਮ ਬਹੁਤ ਜ਼ਿਆਦਾ ਔਖੇ ਰਹਿੰਦੇ ਨੇ canada 'ਚ ਤਾਂ ਖਾਸ ਤੌਰ ਤੇ, ਪਰ UK 'ਚ ਸਥਿਤੀਆਂ ਉਸ ਤਰ੍ਹਾਂ ਦੀਆਂ ਨਹੀਂ ਹੈ। ਇਹੀ ਕਾਰਨ ਹੈ ਕਿ ਵਿਦਿਆਰਥੀ UK ਜਾ ਰਹੇ ਨੇ। ਹੁਣ ਕਿੰਨਾ ਕਿੰਨਾ ਮੋਟਾ-ਮੋਟਾ ਫਰਕ ਪੈਂਦਾ fees ਦਾ, ਕਿੰਨਾ ਕੁ UK ਸਸਤਾ ਹੈ australia ਔਰ canada ਦੇ ਮੁਤਾਬਕ ਜਦੋਂ ਪੂਰੇ ਕੋਰਸ ਦੇ ਕੰਪਲੀਸ਼ਨ ਦੀ ਗੱਲ ਆਉਂਦੀ ਹੈ, ਤੇ ਜਗਪ੍ਰੀਤ ਜੀ ਤੋਂ ਸਮਝਾਂਗੇ, ਸਾਡੇ ਨਾਲ ਮੌਜੂਦ ਨੇ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you sir.
Thank you sir. Jagpreet ji, January intake ਲਈ ਇੱਕ ਤੋਂ ਬਾਅਦ ਇੱਕ ਸਟੂਡੈਂਟ ਅਪਲਾਈ ਕਰਨ ਲੱਗੇ ਨੇ, ਪਰ ਇਹਦੇ ਪਿੱਛੇ ਮੇਜਰ ਕਾਰਨ fees ਔਰ jobs ਦਾ ਕਿੱਡੀ ਅਹਿਮੀਅਤ ਰੱਖਦਾ ਹੈ? ਕਿੰਨਾ ਕੁ ਫਰਕ ਹੈ ਖਰਚੇ ਦਾ, ਕਿੰਨਾ ਸਸਤਾ ਹੈ UK?
ਬਿਲਕੁਲ ਸਰ ਜੀ, UK ਨੂੰ ਲੈ ਕੇ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਸਪੈਸੀਫਿਕਲੀ Fees ਸਟਰਕਚਰਸ ਨੂੰ ਲੈ ਕੇ, ਡਿਊਰੇਸ਼ਨ ਆਫ study ਨੂੰ ਲੈ ਕੇ, ਤਾਂ ਇਹ ਇੱਕ ਅਨਮੈਚੇਬਲ ਕੰਟਰੀ ਹੈ। australia ਦੇ ਵਿੱਚ ਜਿੱਥੇ ਆਪਾਂ ਨੂੰ ਪਲੱਸ ਟੂ ਤੋਂ ਬਾਅਦ ਤਿੰਨ ਸਾਲ ਦੀ ਡਿਗਰੀ ਹੈ, canada ਦੇ ਵਿੱਚ ਆਪਾਂ ਦੋ ਸਾਲ ਦੇ ਡਿਪਲੋਮੇ 'ਚ ਜਾਂ ਤਿੰਨ ਤੋਂ ਚਾਰ ਸਾਲ ਦੀ ਡਿਗਰੀ 'ਚ ਜਾਂਦੇ ਹਾਂ, ਤਾਂ ਇਹਨਾਂ ਦੋਵਾਂ ਕੰਟਰੀਜ਼ ਦਾ Fees ਸਟਰਕਚਰ ਹੀ ਕੰਪੈਰੀਟਿਵਲੀ UK ਦੀਆਂ ਯੂਨੀਵਰਸਿਟੀਜ਼ ਦੇ ਨਾਲੋਂ ਕਿਤੇ ਜ਼ਿਆਦਾ ਹੈ। australia ਦੇ ਵਿੱਚ Fees ਸਟਰਕਚਰ ਸਾਲ ਦਾ ਤਕਰੀਬਨ ਅਠਾਈ ਤੋਂ ਤੀਹ ਹਜ਼ਾਰ ਡਾਲਰ ਤੱਕ ਚੱਲ ਜਾਂਦਾ ਹੈ। canada ਦੇ ਵਿੱਚ ਵੀ ਗੱਲ ਕਰੀਏ ਤਾਂ ਜਿਹੜੇ ਵਧੀਆ ਡਿਪਲੋਮੇ ਨੇ ਜਾਂ ਵਧੀਆ ਡਿਗਰੀ ਪ੍ਰੋਗਰਾਮ ਨੇ, ਉਹ ਵੀ ਤੁਹਾਨੂੰ ਵੀਹ ਬਾਈ ਹਜ਼ਾਰ ਡਾਲਰ ਤੋਂ ਘੱਟ ਨਹੀਂ ਮਿਲਦੇ। ਵੀਹ ਬਾਈ ਵੀਹ ਹਜ਼ਾਰ ਡਾਲਰ ਤੁਹਾਨੂੰ ਜੀ ਆਈ ਸੀ ਖਰਚਣਾ ਪੈਂਦਾ। ਸੋ ਤਕਰੀਬਨ ਤਕਰੀਬਨ ਪਹਿਲੇ ਸਾਲ ਦੀ ਕੋਸਟ ਤੁਹਾਡੀ ਜਿਹੜੀ ਹੈ ਉਹ ਚਾਲੀ ਹਜ਼ਾਰ ਡਾਲਰ ਤੋਂ ਉੱਪਰ ਚਲੇ ਜਾਂਦੀ ਹੈ, ਜੋ ਜਿਹਨੂੰ ਮੀਟ ਕਰਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਬਟ ਜਦੋਂ ਫਿਰ ਅਸੀਂ UK ਵੱਲ ਨੂੰ ਦੇਖਦੇ ਹਾਂ ਨਾ, ਤਾਂ UK ਦਾ Fees ਸਟਰਕਚਰ ਜਿਹੜਾ ਇਹ ਤਕਰੀਬਨ ਗਿਆਰਾਂ ਹਜ਼ਾਰ ਪਾਉਂਡ ਤੋਂ ਸਟਾਰਟ ਹੋ ਕੇ ਚੌਦਾਂ ਪੰਦਰਾਂ ਹਜ਼ਾਰ ਪਾਉਂਡ ਤੱਕ ਜਾਂਦਾ ਹੈ ਮੈਕਸੀਮਮ ਯੂਨੀਵਰਸਿਟੀ 'ਚ। ਘੱਟ ਯੂਨੀਵਰਸਿਟੀਜ਼ ਨੇ ਜਿਨ੍ਹਾਂ ਦੀਆਂ ਫੀਸਾਂ ਇਸ ਤੋਂ ਜ਼ਿਆਦਾ ਨੇ, ਬਟ ਮੋਸਟ ਈਜ਼ੀਲੀ ਤੁਹਾਨੂੰ ਗਿਆਰਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਪਾਉਂਡ ਦੇ ਵਿੱਚ ਵਿੱਚ fees ਜਿਹੜੀ ਹੈ ਮਿਲ ਜਾਂਦੀ ਹੈ। ਫਿਰ UK ਤੁਹਾਨੂੰ ਇੱਕ ਹੋਰ ਪਲੱਸ ਪੁਆਇੰਟ ਦਿੰਦਾ ਹੈ। ਇੱਥੇ ਤੁਹਾਡੇ ਕੋਲ ਆਪਸ਼ਨਸ ਰਹਿੰਦੇ ਨੇ ਕਿ ਤੁਸੀਂ ਸੱਠ ਪਰਸੈਂਟ, ਸੱਤਰ ਪਰਸੈਂਟ, ਈਵਨ ਪੰਜਾਹ ਪਰਸੈਂਟ fees ਦੇ ਕੇ ਵੀ ਜਾ ਸਕਦੇ ਹੋ। ਹੁਣ ਜਦੋਂ ਕੋਈ ਸਟੂਡੈਂਟ fees ਨੂੰ ਲੈ ਕੇ ਦੇਖਦਾ ਨਾ, ਹੁਣ ਡਿਗਰੀ ਪ੍ਰੋਗਰਾਮ ਮਿਲ ਰਿਹਾ, ਇਹ ਇੱਕ ਐਡਵਾਂਟੇਜ ਹੈ ਉਹਦਾ, ਇੱਕ ਪਲੱਸ ਪੁਆਇੰਟ ਹੈ ਕਿ ਉਹਦੇ 'ਚ fees ਮੈਂ ਸਿਰਫ ਸੱਤ ਹਜ਼ਾਰ ਪਾਉਂਡ, ਅੱਠ ਹਜ਼ਾਰ ਪਾਉਂਡ ਭਰ ਕੇ ਚੱਲ ਜਾਂਦਾ।
ਤੇ ਜੇ ਉਹ ਮਾਸਟਰਸ 'ਚ ਜਾਂਦਾ ਨਾ ਸਰ, ਤਾਂ ਉਹਦੀ ਲੱਖ ਸਵਾ ਲੱਖ ਇੰਸ਼ੋਰੈਂਸ ਲੱਗਦੀ ਹੈ, ਪੰਜਾਹ ਸੱਠ ਹਜ਼ਾਰ ਦਾ ਐਮਬੈਸੀ fees ਲੱਗਦਾ, ਤਾਂ ਉਹ ਤਕਰੀਬਨ ਦਸ ਤੋਂ ਬਾਰਾਂ ਲੱਖ ਦੇ ਖਰਚੇ ਦੇ ਵਿੱਚ UK ਪਹੁੰਚ ਸਕਦਾ ਘੱਟ fees ਪੇ ਕਰਕੇ। ਸੋ ਇਹ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਦੁਬਾਰਾ ਸਟੂਡੈਂਟ ਜਿਹੜਾ ਉਹ canada ਤੇ australia ਨੂੰ ਛੱਡ ਕੇ UK ਵੱਲ ਆ ਰਿਹਾ। ਸੋ ਫੀ ਦੇ ਨਾਲ ਕੰਪੈਰੀਜ਼ਨ ਕਰਾਂਗੇ ਤਾਂ UK ਰੈਂਕ ਮੈਂ ਵਨ ਦਊਂਗਾ, ਕਿਉਂਕਿ ਇੱਥੇ ਸਟੂਡੈਂਟ ਕੋਲ ਬਹੁਤ ਸਾਰੀਆਂ ਫਲੈਕਸੀਬਲ ਓਪਰਚੁਨਿਟੀਜ਼ ਨੇ। ਫਿਰ canada ਸਕਾਲਰਸ਼ਿਪਸ ਨਹੀਂ ਦਿੰਦਾ, UK ਤਿੰਨ ਹਜ਼ਾਰ ਪਾਉਂਡ ਤੋਂ ਲੈ ਕੇ ਪੰਜ ਛੇ ਹਜ਼ਾਰ ਪਾਉਂਡ ਤੱਕ ਦੀ ਸਕਾਲਰਸ਼ਿਪ ਵੀ ਦਿੰਦਾ। ਸੋ ਜੇ ਸਟੂਡੈਂਟ ਸਾਲ ਦੀ fees ਵੀ ਇਕੱਠੀ ਭਰ ਦੇਵੇ ਨਾ, ਤਾਂ ਵੀ ਉਹ ਦਸ ਗਿਆਰਾਂ ਹਜ਼ਾਰ ਪਾਉਂਡ ਤੱਕ ਦੀ ਯੂਨੀਵਰਸਿਟੀ ਜਿਹੜੀ ਹੈ ਉਹ ਆਪਟ ਕਰ ਸਕਦਾ।
ਅੱਛਾ, ਇੱਥੇ ਇੱਕ ਹੋਰ ਬੜਾ ਦਿਲਚਸਪ ਪਹਿਲੂ ਹੈ। ਹੁਣ ਗੱਲ ਆ ਜਾਂਦੀ ਹੈ ਕਮਾਈ ਦੀ। australia 'ਚ ਹਜੇ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਈ ਕਿ ਵਿਦਿਆਰਥੀਆਂ ਨੂੰ jobs ਦੀ ਦਿੱਕਤ ਹੈ, ਪਰ ਅਕਮੋਡੇਸ਼ਨ australia 'ਚ ਕ੍ਰਾਈਸਿਸ ਹੈ, ਔਖੀ ਹੈ। canada 'ਚ ਵੀ ਵਿਦਿਆਰਥੀਆਂ ਨੂੰ ਅਕਮੋਡੇਸ਼ਨ ਦੀ ਬਹੁਤ ਦਿੱਕਤ ਆ ਰਹੀ ਹੈ ਤੇ Income canada ਦੇ ਵਿੱਚ ਵੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਘੱਟ ਹੈ ਕਿਉਂਕਿ jobs ਘੱਟ ਨੇ। UK ਦੇ ਵਿੱਚ Income ਦੇ ਪੱਖ ਤੋਂ ਜਿਹੜਾ ਸਟੂਡੈਂਟ, ਉਹਨੂੰ ਲੀਗਲ ਕੰਮ ਕਰਨ ਦਾ ਮੌਕਾ ਮਿਲਦਾ ਹੈ, ਕੀ ਉਹ ਆਪਣੀ ਲਿਵਿੰਗ ਹੁੱਡ ਉੱਥੇ ਕਮਾ ਸਕਦਾ, fees ਫੂਸ ਕੱਢ ਸਕਦਾ ਵਿਦਿਆਰਥੀ?
ਬਿਲਕੁਲ ਜੀ ਸਰ। ਦੇਖੋ, ਜੇ ਆਪਾਂ ਪਹਿਲਾਂ ਗੱਲ ਕਰਾਂਗੇ ਅਕਮੋਡੇਸ਼ਨ ਨੂੰ ਲੈ ਕੇ, ਜਿਵੇਂ ਆਪਾਂ australia ਦੀ ਗੱਲ ਕੀਤੀ ਨਾ, ਕੰਮ ਨੂੰ ਲੈ ਕੇ ਕਮੀ ਨਹੀਂ ਆ ਰਹੀ, ਬਹੁਤ ਵੱਡਾ ਕੰਟਰੀ ਹੈ, ਬਹੁਤ ਸਾਰੇ ਰਿਸੋਰਸਸ ਨੇ। ਬਟ ਅਕਮੋਡੇਸ਼ਨ ਨੂੰ ਲੈ ਕੇ ਗੱਲ ਕਿਉਂ ਪ੍ਰੋਬਲਮ ਆਉਂਦੀ ਹੈ, ਸੇਮ ਪ੍ਰੋਬਲਮ canada 'ਚ ਵੀ ਕਿਉਂ ਹੁੰਦੀ ਹੈ? ਹੁਣ ਜੇ ਆਪਾਂ australia ਦੀ ਗੱਲ ਕਰੀਏ ਤਾਂ ਉੱਥੇ ਸਟੂਡੈਂਟ ਮੈਕਸੀਮਮ ਜਾਂਦਾ ਹੈ ਸਿਡਨੀ, ਮੈਲਬਨ ਜਾਂ ਐਡੀਲੇਡ ਦੇ ਵਿੱਚ। canada ਦੀ ਗੱਲ ਕਰੀਏ ਤਾਂ ਉਹ ਜਾਂਦਾ ਹੈ ਟੋਰਾਂਟੋ, ਬਰੈਂਪਟਨ, ਮਿਸੀਸਾਗਾ, ਵੈਨਕੂਵਰ ਏਰੀਏ ਦੇ ਵਿੱਚ। ਇਸ ਤੋਂ ਇਲਾਵਾ ਨਾ ਕੋਈ ਸਟੂਡੈਂਟ australia ਦੇ ਅਦਰ ਪਾਰਟਸ ਨੂੰ ਜਾਣਾ ਚਾਹੁੰਦਾ, ਨਾ canada 'ਚ ਜਾਣਾ ਚਾਹੁੰਦਾ। ਸੋ ਇਸ ਕਰਕੇ ਅਕਮੋਡੇਸ਼ਨ ਦੀ ਦਿੱਕਤ ਹੈ। UK ਦੀ ਜੇ ਮੈਂ ਗੱਲ ਕਰਦਾ ਤਾਂ ਇਹ ਇੱਕ ਨਾ ਕੰਪੈਕਟ ਕੰਟਰੀ ਹੈ। ਹੁਣ ਮੰਨ ਲਓ ਕਿਸੇ ਦਾ ਕੋਈ ਰਿਸ਼ਤੇਦਾਰ ਲੰਡਨ ਵੀ ਰਹਿੰਦਾ ਨਾ, ਤੇ ਜੇ ਉਹਨੂੰ ਯੂਨੀਵਰਸਿਟੀ ਬਰਮਿੰਘਮ 'ਚ ਮਿਲਦੀ ਹੈ ਤਾਂ ਉਹ ਤਿੰਨ ਘੰਟੇ ਦੇ ਵਿੱਚ, ਚਾਰ ਘੰਟੇ 'ਚ ਉੱਥੇ ਪਹੁੰਚ ਸਕਦਾ। ਸੋ ਉੱਥੇ ਉਹਨੂੰ ਨਾ ਫੀਲ ਨਹੀਂ ਆਉਂਦਾ। ਸੋ ਇਸ ਕਰਕੇ ਅਕਮੋਡੇਸ਼ਨ ਦੀ ਕੋਈ ਇਸ਼ੂ ਨਹੀਂ ਆਉਂਦਾ UK ਦੇ ਵਿੱਚ, ਕਿਉਂਕਿ ਤੁਸੀਂ ਈਜ਼ੀਲੀ ਟਰੈਵਲ ਕਰ ਸਕਦੇ ਆ। So this is the good thing ਕਿ UK ਸਟੂਡੈਂਟ ਨੂੰ
ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਨਹੀਂ UK 'ਚ, ਮੇਨ ਗੱਲ ਇਹ ਹੈ।
ਬਿਲਕੁਲ ਕੋਈ ਦਿੱਕਤ ਨਹੀਂ। ਬਿਲਕੁਲ ਜੀ। ਫਿਰ ਗੱਲ ਆਉਂਦੀ ਹੈ ਜੀ ਕੰਮ ਨੂੰ ਲੈ ਕੇ। ਹੁਣ ਕੰਮ ਨੂੰ ਲੈ ਕੇ UK ਦੇ ਵਿੱਚ ਨਾ ਸਭ ਤੋਂ ਪਹਿਲੀ ਗੱਲ ਜਿਹੜੀ ਆਉਂਦੀ ਹੈ ਕਿ ਸਟੂਡੈਂਟ ਇੱਥੇ ਆਪਣੀ fees ਕੱਢ ਸਕਦਾ ਹੈ, ਬਟ ਕੁਝ ਕੰਡੀਸ਼ਨਸ ਮੈਟਰ ਕਰਦੀਆਂ ਨੇ। ਨਾਰਮਲੀ ਅਸੀਂ ਸੁਣਦੇ ਹਾਂ ਕਿ ਅੱਜ ਦੇ time 'ਚ ਬੱਚੇ ਕਹਿੰਦੇ ਜੀ ਨਾ canada 'ਚ fees ਨਿਕਲੀ, ਨਾ UK 'ਚ ਨਿਕਲੀ ਤੇ ਨਾ australia 'ਚ ਨਿਕਲੀ, ਨਾ ਕਿਸੇ ਹੋਰ ਕੰਟਰੀ ਦੇ ਵਿੱਚ। ਉਹਦਾ ਕਾਰਨ ਕੀ ਹੈ ਸਰ? ਕਾਰਨ ਬੇਸਿਕਲੀ ਕੀ ਹੈ ਕਿ ਸਟੂਡੈਂਟ ਜਾ ਕੇ ਨਾ ਲਗਜ਼ਰੀ ਨੂੰ ਅਵੇਲ ਕਰਨਾ ਸ਼ੁਰੂ ਕਰ ਦਿੰਦਾ, ਉਹ ਨਵੇਂ ਨਵੇਂ ਫੋਨ ਲੈਣੇ ਸ਼ੁਰੂ ਕਰ ਦਿੰਦਾ, ਉਹ ਘੁੰਮਣਾ ਫਿਰਨਾ, ਚੀਜ਼ਾਂ ਨੂੰ ਐਕਸਪਲੋਰ ਕਰਨਾ ਸ਼ੁਰੂ ਕਰ ਦਿੰਦਾ। ਬਟ ਜੇ ਤੁਸੀਂ ਆਪਣੇ ਐਕਸਪੈਂਸਸ ਨੂੰ ਕੰਟਰੋਲ ਰੱਖ ਕੇ ਚੱਲਦੇ ਹੋ, ਤਾਂ ਤੁਹਾਨੂੰ ਅਗਲੇ ਸਾਲ ਦੀਆਂ ਫੀਸਾਂ ਕੱਢਣ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਹੁਣ ਜੇ ਮੈਂ ਸਪੈਸੀਫਿਕਲੀ UK ਦੀ ਗੱਲ ਕਰਾਂ, ਤਾਂ ਉੱਥੇ fees ਸੌਖੀ ਕਿਉਂ ਨਿਕਲਦੀ ਹੈ? ਕਿਉਂਕਿ ਕੰਪੈਰੀਟਿਵਲੀ fees Canada ਤੇ australia ਨਾਲੋਂ ਘੱਟ ਹੈ। ਜਿੱਥੇ ਤੁਸੀਂ ਸਾਲ ਦੇ ਤੀਹ ਤੀਹ ਹਜ਼ਾਰ ਡਾਲਰ, ਵੀਹ ਵੀਹ, ਬਾਈ ਬਾਈ ਹਜ਼ਾਰ ਡਾਲਰ ਇਕੱਠੇ ਕਰਨੇ ਨੇ, ਉੱਥੇ UK 'ਚ ਤੁਸੀਂ ਪੰਦਰਾਂ, ਚੌਦਾਂ, ਤੇਰਾਂ ਹਜ਼ਾਰ ਯੂਰੋ ਦੇ ਵਿੱਚ, ਸੌਰੀ, ਪਾਉਂਡਸ ਦੇ ਵਿੱਚ ਰਹਿੰਦੇ ਹੋ। ਪਲੱਸ UK ਯੂਨੀਵਰਸਿਟੀਜ਼ ਤੁਹਾਨੂੰ ਸਮੈਸਟਰ ਦੀ fees ਵੀ ਇਸ਼ੂ ਕਰ ਦਿੰਦੀਆਂ ਨੇ, ਕੁਝ ਸਟੂਡੈਂਟ ਈਵਨ ਇੰਸਟਾਲਮੈਂਟਸ 'ਚ ਵੀ ਪੇ ਕਰ ਦਿੰਦੇ ਨੇ। ਸੋ ਕੁੱਲ ਮਿਲਾ ਕੇ ਦੇਖੀਏ ਤਾਂ fees ਕੱਢਣੀ ਵੀ ਸੌਖੀ ਹੈ ਔਰ ਕੰਮ ਦੀਆਂ ਓਪਰਚੁਨਿਟੀਜ਼ ਲਾਸਟ ਈਅਰਸ ਦੇ ਕੰਪੈਰੀਟਿਵਲੀ ਇਸ ਸਾਲ 'ਚ ਵਧੀਆ ਨੇ, ਕਿਉਂਕਿ ਥੋੜ੍ਹਾ ਜਿਹਾ ਸਪਾਊਸ ਐਪਲੀਕੇਸ਼ਨਸ ਲਿਮਟਿਡ ਹੋਈਆਂ, ਸਪਾਊਸ ਘੱਟ ਗਏ ਜਿਹੜੇ ਕਿ part time jobs ਨੂੰ ਕਵਰ ਕਰ ਜਾਂਦੇ ਸੀਗੇ। ਸੋ ਇਸ ਵਾਰ ਸਿਰਫ ਲਿਮਟਿਡ ਪ੍ਰੋਗਰਾਮਸ 'ਚ ਗਏ ਨੇ, ਤਾਂ ਜਿਹੜਾ ਸਟੂਡੈਂਟ ਜਾਂਦਾ ਉਹਦੇ ਲਈ ਜਿਹੜੀਆਂ part time jobs ਨੇ ਉਹ ਜ਼ਿਆਦਾ ਓਪਨ ਨੇ। ਸੋ ਉਹ ਕੰਮ ਕਰ ਸਕਦਾ, ਆਪਣੀ fees ਕੱਢ ਸਕਦਾ, ਸਿਰਫ ਆਪਣੇ ਆਪ ਤੇ ਥੋੜ੍ਹਾ ਜਿਹਾ ਕੰਟਰੋਲ ਰੱਖ ਕੇ ਚੱਲੇ।
ਜੀ, ਚਲੋ, thank you so much. ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਨੂੰ ਦਿੱਤੀ ਹੈ। January intake ਦੇ ਲਈ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਤੇ ਤੁਸੀਂ ਕਾਲ ਕਰੋ ਤੇ ਬ੍ਰੌਡਵੇ ਦੇ ਜ਼ਰੀਏ ਤੁਸੀਂ ਅਪਲਾਈ ਕਰ ਸਕਦੇ ਹੋ। Thank you so much sir.
Thank you ਜੀ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।